ਗਾਲਾਂ ਕੱਢੋਗੇ ਇੱਕ ਮਹੀਨੇ 'ਚ?
ਬਿਲਕੁਲ, ਬਿਲਕੁਲ ਨਹੀਂ ਗਾਲਾਂ ਕੱਢਣੀ, ਬਿਲਕੁਲ ਨਹੀਂ ਗਾਲਾਂ ਕੱਢ।
ਅੱਗੇ ਬਾਤ ਕੱਢੂੰਗਾ।
ਮੈਂ
ਹੌਲੀ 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 ਹੌਲੀ।
ਇੱਕ ਮਿੰਟ, ਇਹ ਵੀ ਡੋਪ ਹੈ 3 ਮਹੀਨੇ ਦੇ। ਅਸੀਂ ਵੀ ਸਾਡੀ ਕੱਲ ਡਿਊਟੀ ਲੱਗੀ ਹੈ, ਕੱਲ ਛੁੱਟੀ ਭਰੇ ਤੇ ਲੋ ਕਰੋ ਹਿਸਾਬ ਸਾਡਾ।
ਸਾਡੀ 2 ਤਰੀਕ ਵਾਲੀ ਵੀ ਕਰਤੀ ਮੈਸੇਜ ਸਾਡੇ ਕੋਲ।
ਚਲੋ ਬਿਆਨ ਸਾਡਾ। ਦੋ ਵਾਲੀ ਸਾਡੀ ਮਿਸ ਕਰਤੀ, ਦੋ ਵਾਲੀ ਮਿਸ ਕਰਤੀ। ਅਸੀਂ ਬੋਲਣਾ ਨਹੀਂ ਤਾਂ ਸਾਨੂੰ ਤਾਂ ਬੋਲਣਾ ਪੈਣਾ। ਜਿਹੜੇ ਸਾਤੇ ਬਾਅਦ ਕੱਲ ਛੁੱਟੀ ਭਰੇ ਸਾਰੇ ਉਹ।
ਯਾਰ, ਮੇਰੀ ਸੁਣ ਲੈ ਪਹਿਲਾਂ ਵੀਰੇ।
ਤੁਸੀਂ ਬੋਲੋ। ਹਾਂ,
ਤੁਹਾਨੂੰ ਅਥਾਰਟੀ ਹੈਗੀ ਗਾਲ ਕੱਢਣ ਦੀ?
ਨਹੀਂ ਜੀ, ਬਿਲਕੁਲ ਨਹੀਂ।
ਤੁਹਾਨੂੰ ਅਥਾਰਟੀ ਹੈਗੀ ਕਿ ਕੌਮ ਬਾਰੇ ਬੋਲਣ ਦੀ?
ਨਹੀਂ ਹੈ ਜੀ, ਬਿਲਕੁਲ ਨਹੀਂ।
ਹੈਗੀ?
ਨਹੀਂ।
ਤੇ ਇੱਕ ਮਹੀਨੇ ਚ ਆ ਕੇ ਤੁਸੀਂ ਰੱਬ ਬਣ ਗਏ ਸੀ ਜਾਂ ਡੀਸੀ ਲੱਗ ਗਏ ਹੈ?
ਨਹੀਂ ਬਣਿਆ ਰੱਬ, ਕੋਈ ਰੱਬ ਨਹੀਂ ਬਣਿਆ। ਨਹੀਂ, ਰੱਬ ਸੀ ਕੋਈ ਨਹੀਂ ਲੱਗੇ ਜੀ, ਕਿੰਨਾ ਕੋਈ ਰੱਬ ਹੈ।
ਤੇ ਤੁਸੀਂ ਉਸ ਬੰਦੇ ਨੂੰ ਗਾਲ ਕਿਉਂ ਕੱਢੀ?
ਮੇਰੀ ਗੱਲ ਸੁਣੋ, ਮੈਂ ਬੋਲਾਂ, ਚਲੋ ਹਾਂ, ਤੁਸੀਂ ਬੋਲੋ।
ਮੈਂ ਸੁਣ, ਗਾਲ ਕਿਉਂ ਕੱਢੀ? ਜਦੋਂ ਉੱਦਣ ਇਹਨੀ ਧਰਨਾ ਲਾਇਆ, ਤੁਹਾਡੇ ਮੈਨੇਜਮੈਂਟ ਤੁਹਾਡੇ ਹੱਥ ਸੀਗੀ, ਤੁਸੀਂ ਇਹਨਾਂ ਨੂੰ ਰੋਕਦੇ ਵੀ ਮੈਂ ਪ੍ਰਿੰਸੀਪਲ ਮੈਮ ਨਾਲ ਗੱਲ ਕਰਦਾ ਏ।
ਹੂੰ
ਤੁਸੀਂ ਰੋਕ ਸਕਦੇ ਸੀ ਨਾ, ਰੋਕ ਸਕਦੇ। ਤੁਸੀਂ ਕਿਉਂ ਆਏ ਨਹੀਂ ਹੈ? ਸਕੂਲ ਦੀ ਬੇਇੱਜ਼ਤੀ ਕਰਾਉਣ 'ਚ ਤੁਹਾਡਾ ਵੀ ਹੱਥ ਹੈ ਸਭ ਤੋਂ ਜ਼ਿਆਦਾ।
ਠੀਕ ਹੈ।
ਤੁਸੀਂ ਆਂਦੇ ਇਹਨਾਂ ਨੂੰ ਕਹਿੰਦੇ, ਯਾਰ ਧਰਨਾ ਨਾ ਲਾਓ, ਸਕੂਲ ਦੀ ਹੋ ਰਹੀ ਬੇਇੱਜ਼ਤੀ, ਅਸੀਂ ਮੈਡਮ ਨਾਲ ਮੈਂ ਬੈਠ ਕੇ, ਤੁਹਾਡਾ ਸੀਨੀਅਰ ਮੈਂ ਫੌਜ ਦੇ ਵਿੱਚ ਸੀਨੀਅਰ ਕਹਿੰਦੇ, ਤੁਸੀਂ ਕਹਿੰਦੇ ਨਹੀਂ, ਕਹਿੰਦੇ ਮੈਨੂੰ ਨਹੀਂ ਪਤਾ
ਅਸੀਂ ਗੱਲ ਖਤਮ ਕਰਦੇ ਆਂ ਵੀ ਸਾਰੀ।
ਹੂੰ ਹੂੰ
ਮੈਂ ਸੀਨੀਅਰ ਤੁਹਾਡਾ ਮੈਂ, ਤੁਸੀਂ ਧਰਨਾ ਨਾ ਲਾਓ, ਸਕੂਲ ਦੀ ਹੁੰਦੀ ਬਦਨਾਮੀ।
ਠੀਕ ਹੈ ਜੀ।
ਠੀਕ ਹੈ, ਮੈਡਮ ਨਾਲ ਗੱਲ ਕਰਾਂਗੇ ਜਾਂ ਆਪਾਂ ਚੇਅਰਮੈਨ ਸਾਹਿਬ ਨਾਲ ਗੱਲ ਕਰਾਂਗੇ। ਤੁਸੀਂ ਇਹ ਕੁਛ ਨਹੀਂ ਕੀਤਾ, ਉਲਟਾ ਨਾ ਤੁਸੀਂ ਉੱਦਣ ਆਏ, ਉਲਟੇ ਤੁਸੀਂ ਦਬਕੇ ਮਾਰਨ ਲੱਗ ਗਏ।
ਹੂੰ ਹੂੰ
ਠੀਕ ਹੈ ਜੀ, ਇਹ ਤੁਹਾਡੇ ਵਾਸਤੇ ਜਾਇਜ਼ ਸੀ?
ਠੀਕ ਹੈ। ਹੁਣ ਮੈਨੂੰ ਹੂੰ
ਜਦੋਂ ਤੁਸੀਂ ਕੰਮ ਕਰਾ ਸਕਦੇ ਵਰਕਰਾਂ ਤੋਂ, ਕੰਮ ਦਾ ਆਰਡਰ ਦੇ ਸਕਦੇ, ਤਾਂ ਉਹਨਾਂ ਨਾਲ ਖੜਨਾ ਕਿਹਨੇ?
ਹੂੰ ਹੂੰ ਬਿਲਕੁਲ, ਹਾਂਜੀ ਹਾਂਜੀ।
ਤੁਸੀਂ ਖੜਨਾ, ਕਿਉਂ ਨਹੀਂ ਖੜੇ?
ਹੁਣ ਮੈਂ ਬੋਲਾਂ ਜੀ? ਹੁਣ ਮੈਨੂੰ ਸੁਣੋ ਜੀ, ਦੁਸਹਿਰਾ 2 ਤਰੀਕ ਦਾ ਸੀਗਾ।
ਹਾਂ, ਬੋਲੋ ਜੀ।
ਮੇਰੇ ਖੁਦ ਤਾਇਆ ਜੀ ਪਾਣੀਪਤ ਇਹਦੇ ਵਿੱਚ NFL ਦੇ ਵਿੱਚ ਜੌਬ ਕਰਦੇ ਆ, ਉਹਨਾਂ ਦੀ ਡੈਥ ਹੋ ਗਈ ਸੀਗੀ।
ਹੂੰ
ਮੈਂ 2 ਤਰੀਕ ਦਾ ਸਵੇਰੇ 11 ਵਜੇ ਦਾ ਘਰ 'ਚ ਨਹੀਂ ਸੀਗਾ ਲੋਕਲ, ਔਰ ਮੈਂ ਜਦੋਂ 3 ਤਰੀਕ ਨੂੰ ਮੈਨੂੰ ਸਵੇਰੇ ਪਤਾ ਲੱਗਿਆ ਵੀ ਇਸ ਤਰ੍ਹਾਂ ਕੁਝ ਪ੍ਰੋਬਲਮ ਆ ਗਈ ਹੈ, ਔਰ ਤੁਹਾਨੂੰ ਪਤਾ ਹੀ ਹੈ ਵੀ ਉੱਥੇ ਤਾਂ ਮੈਂ ਸ਼ਾਮ ਨੂੰ ਇੱਥੇ 5 ਵਜੇ ਸਿੱਧਾ ਉੱਥੇ ਤੋਂ ਇੱਥੇ ਪੁੱਜਿਆ ਜੀ।
ਤੁਹਾਨੂੰ ਇੰਨਾ ਪਤਾ ਹੈਗਾ ਬੰਦਾ ਨਾ ਹੋਵੇ ਵੀ ਜਿਹੜਾ ਐਡੇ ਐਡੇ ਫੋਨ ਰੱਖੇ ਵੇ, ਚਪੇੜਾਂ ਵਰਗੇ ਰੱਖੇ ਵੇ ਆ, ਉਹਦੇ ਉੱਤੇ ਹੀ ਤੁਸੀਂ ਇਹਨਾਂ ਨਾਲ ਵੀਡੀਓ ਕਾਲ ਕਰਦੇ, ਉਹਦੇ ਉੱਤੇ ਹੀ ਤੁਸੀਂ ਇਹਨਾਂ ਨਾਲ ਕੰਟੈਕਟ ਕਰਦੇ, ਵੀਰਾ ਜੀ ਧਰਨਾ
ਪੰਜ ਪੰਜ ਪੰਜਾ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਲੱਖੇ ਵੇ ਰੱਖੇ ਵੇ।
ਬਿਲਕੁਲ, ਅਸੀਂ ਮਸਲਾ ਹੱਲ ਕਰਦੇ
ਨਾ ਲਾਓ,
ਗਾਲਾਂ
ਹਾਂ ਆ ਕੇ।
ਅਸੀਂ ਮਸਲਾ ਹੱਲ ਕਰਾਂਗੇ।
ਕੱਢੀਆਂ ਜੀ। ਕਹਿੰਦੇ ਕੁੱਤਿਆਂ ਦੇ ਇਹੀ ਕੰਮ ਹੈ।
ਮੇਰੀ ਗੱਲ ਸੁਣੋ, ਮੈਨੂੰ ਸਵੇਰੇ 7
ਇਹਨਾਂ ਨੇ ਗੱਡੀ ਦਿਓ।
ਹਾਂਜੀ,
ਵਜੇ ਜਦੋਂ ਪਤਾ ਲੱਗਿਆ
ਫਿਰ ਤੁਸੀਂ
ਇਹੀ ਕਹਿੰਦੇ ਜੀ।
ਵੀ
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਹੀਨੇ ਚ, ਹਾਂ,
ਤੁਸੀਂ ਇਹਨਾਂ ਨੂੰ ਕਿਆ ਕੁਛ ਕਿਹਾ?
ਹੱਲ ਕਰਨ ਦੀ ਬਜਾਏ ਸਰ ਕਹਿੰਦੇ ਕੁੱਤਿਆਂ ਦੇ ਇਹੀ ਕੰਮ ਹੈ ਇਹਦਾ।
ਤੁਸੀਂ ਨਾ ਬੋਲਿਆ?
ਕਿਹਨੂੰ ਕਿਹਦੇ ਨਾਲ ਗੱਲ ਕੀਤੀ?
ਇਹ ਗੱਲਾਂ ਹੋਈਆਂ।
ਦੱਸ, ਮੈਂ ਤਾਂ ਕਿਸੇ ਨਾਲ ਗੱਲ ਹੀ ਨਹੀਂ ਕੀਤੀ।
ਕਿਹਾ ਸਰ ਤੁਸੀਂ,
ਇੱਕ ਮਿੰਟ ਸੁਣੋ,
ਮੈਂ ਮੇਰੀ ਸਿਰਫ ਇੱਕ ਬੁੱਧ ਖਾਨ, ਇੱਕ ਮਿੰਟ,
ਕਿਹਾ ਸਰ ਤੁਸੀਂ,
ਇੱਕ ਮਿੰਟ ਭਾਈ।
ਇੱਕ ਮਿੰਟ, ਦੇਖ ਮੇਰੀ ਗੱਲ ਸੁਣ, ਪਤਾ ਕਿਆ ਚੀਜ਼ ਹੈ ਨਰਦੀਪ, ਮੇਰੀ ਗੱਲ ਇੱਕ ਮਿੰਟ, ਪਤਾ ਕਿਆ ਚੀਜ਼ ਹੈ, ਇਲਜ਼ਾਮ ਲਾਣੇ ਨੂੰ ਜੋ ਮਰਜ਼ੀ, ਮੇਰੀ ਪਹਿਲਾਂ ਸੁਣ ਲਈ।
ਸਰ ਤੁਸੀਂ ਮੈਨੂੰ ਪਹਿਲੀ ਤਰੀਕ ਨੂੰ, ਮੇਰੀ ਗੱਲ ਸੁਣੋ। ਹਾਂਜੀ ਹਾਂਜੀ ਹਾਂਜੀ।
ਮੈਨੂੰ 7 ਵਜੇ 7 ਵਜੇ 7 ਵਜੇ ਫੋਨ
ਇਲਜ਼ਾਮ ਪਹਿਲਾਂ ਕਾਹਦੇ ਲੱਗੇ?
ਇਲਜ਼ਾਮ।
ਆਇਆ ਮੈਨੂੰ, 7 ਵਜੇ ਮੈਂ ਫੋਨ ਕੀਤਾ ਇਹਨੂੰ, ਬੁੱਧ ਖਾਨ ਹੈ ਜੀ ਮੁੰਡਾ ਆਪਣਾ ਇੱਕ ਗੇਟ ਤੇ। ਮੈਂ ਕਿਹਾ ਕਿਆ ਹੋਇਆ? ਮੈਨੂੰ ਫੋਨ ਆਇਆ ਵੀ ਇੱਦਾਂ ਕਰਕੇ ਬੰਦੇ ਬੈਠੇ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਹਾਂ ਵੀ ਬੁੱਧ ਖਾਨ, ਇੱਥੇ ਕਿਆ ਪ੍ਰੋਬਲਮ ਹੈ? ਕਹਿੰਦਾ ਜੀ ਇੱਦਾਂ ਕਰਕੇ ਬੰਦੇ ਬੈਠੇ ਆ। ਮੈਂ ਕਿਹਾ ਫਿਰ ਕਦੋਂ ਦੇ ਬੈਠੇ? ਕਹਿੰਦਾ ਜੀ ਇਹ ਸਵੇਰੇ ਮੇਰੇ ਆਉਣ ਤੋਂ ਪਹਿਲਾਂ ਦੇ ਬੈਠੇ।
ਮੈਂ ਕਰਦਾ ਸਕੂਲ 'ਚ, ਮੈਂ ਕਰਦਾ ਬੈਕ ਕਾਲ ਕਰਦਾ।
ਮੈਂ ਕਿਹਾ ਚਲ ਠੀਕ ਹੈ। ਇਸ ਤੋਂ ਇਲਾਵਾ ਨਾ ਮੇਰੀ ਕਿਸੇ ਬੰਦੇ ਨਾਲ ਗੱਲ ਹੋਈ। ਉਹਨੇ ਮੈਨੂੰ ਇਹ ਜ਼ਰੂਰ ਕਿਹਾ ਕਿ ਤੁਸੀਂ ਆਹ ਜਿਹੜੇ ਚੀਜ਼ਾਂ ਹੋਏ ਜੀ ਇਹ ਗਲਤ ਸੀ, ਤਾਂ ਬੰਦੇ ਤਾਂ ਕਾਫੀ ਬੈਠੇ ਹੈਗੇ। ਮੈਂ ਕਿਹਾ ਚੱਲ ਠੀਕ ਆ ਬਾਈ, ਫਿਰ ਖਤਮ ਕਰ।
ਤੁਸੀਂ ਮੇਰੀ
ਇਸ ਤੋਂ ਇਲਾਵਾ ਮੇਰੀ ਕਿਸੇ ਨਾਲ ਗੱਲ ਨਹੀਂ ਹੋਈ।
ਨਹੀਂ, ਇੱਕ ਮਿੰਟ ਸੁਣੋ, ਤੁਸੀਂ ਲੋਕਲ ਜੇ ਵੀ ਲੋਕਲ ਹੈ ਤੁਹਾਡਾ ਫਰਜ਼ ਬਣਦਾ ਵੀ ਆਪਣੇ ਲੋਕਲ ਬੰਦੇ ਨੂੰ ਆਪਣੇ ਨਾਲ ਰੱਖੀਏ।
ਲੋਕਲ, ਹਾਂ ਜੀ। ਬਿਲਕੁਲ।
ਇਹਨਾਂ ਦਾ ਖੜਨਾ ਚਾਹੀਦਾ। ਤੁਸੀਂ ਇਦਾਂ ਦੇ ਹੁਣ ਸ਼ਬਦ ਬੋਲੋਗੇ।
ਜੇ
ਹੁਣ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇਸ ਚੀਜ਼ ਦੀ ਗਲਤੀ ਮੰਨਦੇ ਹੋ ਵੀ ਇਸ ਚੀਜ਼ ਦੀ ਗਾਲਾਂ ਦੀ ਗਲਤੀ ਮੰਨਦੇ?
ਮੇਰੀ ਗੱਲ ਸੁਣੋ ਜੀ, ਪਹਿਲੀ ਗੱਲ ਤਾਂ ਹੈ, ਦੇਖੋ ਮੈਂ ਅਗਰ ਕਹਿੰਦੇ ਆ ਬੰਦੇ ਵੀ ਮੈਂ ਕਿਸੇ ਨੂੰ ਪਹਿਲੀ ਗੱਲ ਤਾਂ ਮੈਂ ਦੇਖੋ ਕਿਸੇ ਨੂੰ ਜਾਣ ਬੁੱਝ ਕੇ ਜਾਂ ਕਿਸੇ ਨੂੰ ਏਦਾਂ ਮੈਂ ਗਾਲ ਨਹੀਂ ਕੱਢੀ, ਪਹਿਲੀ ਗੱਲ ਸਾਫ਼ ਜੀ ਗੱਲ ਸੁਣ।
ਕਹਿੰਦੇ ਆ।
ਸਰਪੰਚ ਸਾਹਿਬ।
ਅਗਰ ਲੱਗਦਾ ਇਹਨਾਂ ਨੂੰ ਫਿਰ ਹਾਂ ਮੈਂ ਇਹਨਾਂ ਨੂੰ ਇਦਾਂ ਕਿਹਾ ਜੋਦਾਂ ਕਿਹਾ ਤਾਂ ਮੈਂ ਭਾਈ ਮਾਫੀ ਮੰਗਦਾ ਯਾਰ, ਪਰ ਮੈਨੂੰ ਇੰਨਾ ਕੁ ਪਤਾ ਜੀ ਮੈਂ ਇਹਨਾਂ ਗੱਲ ਕੀਤੀ।
ਹੁਣ ਦੂਜੀ ਗੱਲ
ਚਲੋ ਪਤਾ ਕਿ ਫਿਰ ਅੱਗੇ ਵਾਸਤੇ ਥੋੜ੍ਹੀ ਧਿਆਨ ਰੱਖਣਾ ਇਹਨਾਂ ਚੀਜ਼ ਦਾ।
ਮੇਰੀ ਗੱਲ
ਪਤਾ ਕਿ ਦੇਖੋ ਜੇ ਇੰਨੇ ਬੰਦੇ ਆਏ ਨਾ ਕਿਸੇ ਗੱਲ ਨੂੰ ਆਏ ਨਾ ਜੀ,
ਬੰਦਾ ਸਿਰ
ਗੱਲ ਆਏ ਆ ਹੁਣ ਇੰਨਾ
ਕਿਉਂਕਿ ਸਾਡੇ ਸਾਰੇ ਲੋਕਲ ਜੇ ਆਪਾਂ ਇਹਨਾਂ ਨੂੰ ਧੱਕਾ ਤਾਂ ਹੋਣ ਦੇਵਾਂਗੇ।
ਪਹਿਲਾਂ ਮੇਰੀ ਸੁਣ ਲਓ ਮੇਰੇ ਭਰਾਵਾ, ਇਕੱਠਿਆਂ ਨਾਲ ਰਹਿਣਾ, ਇਕੱਠਿਆਂ ਨਾਲ ਕੰਮ ਕਰਨਾ। ਇਹ ਅੱਜ ਮੈਡਮ ਆਈ ਹੈ ਨਾ, ਕੱਲ ਨੂੰ ਚੱਲ ਜਾਣਾ, ਪਰਸੋਂ ਨੂੰ ਚੱਲ ਜਾਣਾ, ਕੋਈ ਪਤਾ ਨਹੀਂ ਹੈ। ਤੁਸੀਂ ਉਰੇ ਰਹਿਣਾ, ਰਹਿਣਾ ਜਾਂ ਨਹੀਂ ਰਹਿਣਾ, ਮੇਰੇ ਨਾਲ ਰਹੋ।
ਤੁਸੀਂ
ਜੇ ਕੱਲ ਨੂੰ ਤੁਹਾਡੇ ਨਾਲ ਕੋਈ ਧੱਕਾ ਕਰੇ, ਤੁਹਾਡੇ ਨਾਲ ਖੜਾਂਗੇ ਅਸੀਂ। ਗੱਲ ਇਹ ਨਹੀਂ ਕਿ ਮਤਲਬ ਇਹਨਾਂ ਨਾਲ।
ਇਹੀ ਕਿਹਾ ਵੀ
ਐਂਟਰੀ ਬੰਦ ਕਰਨ ਕੀ ਨੇ ਅਥਾਰਟੀ ਦਿਖਾਓ ਕਿੱਥੇ ਸਰ?
ਮੇਰੀ ਗੱਲ ਸੁਣੋ, ਮੈਂ ਇੰਨੀ ਗੱਲ ਹੋਈ, ਤੁਸੀਂ ਕਹਿੰਦੇ
ਤੁਸੀਂ ਰਿਟਰਨ ਐਂਟਰੀ ਕਿੱਦਾਂ ਬੰਦ ਕੀਤੀ ਸਰ? ਸਾਡੀ ਤਨਖਾਹ ਕਿੱਦਾਂ ਰੋਕੀ ਤੁਸੀਂ? ਮਜ਼ਾਕ ਮਜ਼ਾਕ ਹੈ ਕੋਈ ਇਹ?
ਜਿਹੜੀ ਇਹ ਗੱਲ ਕਹਿ ਰਹੇ ਆ ਵੀ
ਤੁਸੀਂ ਐਂਟਰੀ ਕਿੱਦਾਂ ਬੰਦ ਕੀਤੀ ਸਰ? ਅਸੀਂ ਇੱਥੇ ਜੰਪਲ, ਅਸੀਂ ਐਂਟਰੀ ਕਿੱਦਾਂ ਬੰਦ ਕੀਤੀ ਤਾਂ ਯਾਰ?
ਤੁਸੀਂ ਮੈਡਮ ਦੇ ਪਿੱਛੇ
ਠੀਕ ਹੈ,
ਉਹ ਤਾਂ ਕਰ ਲੈਂਦੇ ਯਾਰ।
ਤੁਸੀਂ ਇਹ ਕਿਆ ਪਤਾ ਜੇ ਅਸੀਂ ਕਹੀਏ ਉੱਥੇ ਜਾ ਕੇ ਕਹੀਏ ਵੀ ਸਾਨੂੰ ਨਹੀਂ ਜਾਂਦਾ, ਅਸੀਂ ਬਾਹਰ ਬੈਠ ਜਾਈਏ, ਬੱਚਿਆਂ ਨੂੰ ਟੀਚਰ ਬਾਹਰ ਰੱਖੇ, ਬੱਚਿਆਂ ਨੂੰ ਇੱਕ ਅੰਦਰ ਭੇਜ ਦੇਣਾ। ਜੇ ਅਸੀਂ ਬੈਠ ਜਾਈਏ ਵੀ ਇਹ ਸ਼ਖਸ ਨਹੀਂ ਰਹਿਣਾ ਚਾਹੀਦਾ, ਮੈਡਮ ਨਹੀਂ ਰਹਿਣਾ, ਫਿਰ ਤੁਹਾਨੂੰ ਰੱਖ ਲਓਗੇ?
ਨਹੀਂ ਰੱਖਦੇ ਜੀ।
ਕਹਿ ਦੋ।
ਅਸੀਂ ਤੇਰੇ ਕਰਕੇ, ਸਾਨੂੰ ਚਾਹੀਦਾ ਨਹੀਂ ਤੇਰੇ ਕਰਕੇ, ਤੇਰੇ ਬੱਚਿਆਂ ਕਰਕੇ, ਤੇਰੇ ਕਰਕੇ ਨਹੀਂ, ਕਿਉਂਕਿ ਮੈਂ ਤੇਰੇ ਅੱਖਾਂ ਤੇ ਪੜ ਲਿਆ ਵੀ ਤੂੰ ਆਕੜ ਖੋ ਬਣ ਰਿਹਾ ਇੱਥੇ ਲੱਗ ਕੇ।
ਬਿਲਕੁਲ ਜੀ। ਹਾਂਜੀ।
ਸੁਣ ਲਈ ਮੇਰੀ ਬੇਨਤੀ, ਸੁਣ ਲਈ, ਮੈਂ ਬੇਨਤੀ ਕਰ ਰਿਹਾ ਪਹਿਲੀ ਵਾਰ, ਉਹ ਲਾਸਟ ਵਾਰ ਕਰ ਰਿਹਾ। ਅੱਗੇ ਵਾਸਤੇ ਮੈਨੂੰ ਕਿਸੇ ਵੀ ਵੀਰ ਨਾਲ ਗੱਲ ਕਹਿ ਦੀ, ਮੈਂ ਭੁੱਲ ਜਾਗਾ ਮੈਂ ਪਾਰਟੀ ਦਾ ਪ੍ਰਧਾਨ ਹਾਂ, ਮੈਂ ਭੁੱਲ ਜਾਗਾ ਪਿੰਡ ਦਾ sarpanch ਹੈ, ਵਿਦ ਪ੍ਰੂਫ ਆਵਾਂਗਾ ਔਰ ਤੇਰੀ ਲਾਫਾ ਵੀ ਕਰਾਂਗਾ, ਤੇਰੇ ਤੇ ਬਣਦੀ ਕਾਰਵਾਈ ਵੀ ਕਰਾਵਾਂਗਾ।
ਝੂਠ ਨਹੀਂ proof
ਅੱਜ ਤੇ ਬਾਅਦ ਕਿਸੇ ਵੀ ਮੇਰੇ ਛੋਟੇ ਭਰਾ ਨੂੰ ਗਾਲ ਠੀਕ ਹੈ, ਉਹ ਤੇਰੇ ਸਾਹਮਣੇ ਕਹਿ ਰਿਹਾ ਮੁੰਡਾ ਮੈਨੂੰ ਗਾਲ ਕੱਢੀ।
ਇਹਨਾਂ ਨਹੀਂ ਕਰ, ਧੱਕਾ ਨਹੀਂ ਕਰਨਾ।
ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਨਹੀਂ ਪਤਾ ਤੁਹਾਡੀ ਉਮਰ 35 ਸਾਲ ਹੈ, ਮੈਨੂੰ ਨਹੀਂ ਪਤਾ 50 ਸਾਲ ਹੈ, ਚਾਹੇ ਛੋਟਾ ਸਮਝ ਲਈ ਬੜਾ ਸਮਝ ਲਈ।
ਹਾਂਜੀ।
ਤੇਰਾ ਕੰਮ ਹੈ ਇਹ ਵਰਕਰਾਂ ਦੇ, ਜੇ ਤੁਸੀਂ ਸੀਨੀਅਰ ਵਰਕਰਾਂ ਦਾ ਹਾਲ ਚਾਲ ਪੁੱਛਣਾ, ਵਰਕਰਾਂ ਦੇ ਦੁੱਖ ਤਕਲੀਫ ਇੱਕ ਦਿਨ ਵੀ ਦੁੱਖ ਹੋ ਸਕਦਾ, ਦੁੱਖ 3 ਦਿਨ ਵੀ ਹੋ ਸਕਦਾ, 4 ਦਿਨ ਵੀ ਹੋ ਸਕਦਾ।
ਨਾਲ ਖੜਨਾ ਇਹਨਾਂ ਦੇ।
ਤੁਹਾਡਾ ਕੰਮ ਹੈ ਇਹਨਾਂ ਨਾਲ ਖੜਨਾ, ਇਹਨਾਂ ਦੇ ਦੁੱਖ ਪੁੱਛਣੇ। ਪ੍ਰਿੰਸੀਪਲ ਅੱਜ ਹੈਗੀ, ਕੱਲ ਨਾ ਹੋਵੇ, ਫਿਰ ਕੀ ਕਰੋਗੇ ਤੁਸੀਂ? ਇੱਕ ਮਿੰਟ ਜੀ, ਕੱਲ ਨਹੀਂ ਹੋ, ਫਿਰ ਕੀ ਕਰੋਗੇ ਤੁਸੀਂ? ਵਰਕਰਾਂ ਨਾਲ ਤੁਹਾਡੇ ਕਿਸੇ ਤੇ ਕੰਮ ਕਰਨਾ, ਤੁਸੀਂ ਕਹੋਗੇ ਫਲਾਣੇ ਚਾਰ ਵਰਕਰ ਹੈ ਨਾ?
ਤੁਹਾਡੀ ਤਾਂ ਬਾਂਹ ਹੈ।
ਤੁਸੀਂ ਵਰਕਰਾਂ ਦਾ ਨਾਮ ਵਿਗਾੜੋ। ਲੋਕਲ ਹਲਕੇ ਦੇ, ਅਸੀਂ ਹਲਕੇ ਦੇ ਇਕੱਠੇ ਰਹਾਂਗੇ ਤਾਂ ਅਸੀਂ ਨੱਥ ਦੂਜੇ ਬੰਦੇ ਨੂੰ ਪਾ ਸਕਦੇ ਹਾਂ। ਮੇਰੀ ਹੱਥ ਜੋੜ ਕੇ ਬੇਨਤੀ ਹੈ।
ਇੱਕ ਮੇਰੀ ਬੇਨਤੀ ਵੀ
ਹਾਂਜੀ, ਉੱਧਰ ਹਾਂਜੀ ਬੀਬੀ ਜੀ।
ਤੁਸੀਂ ਮੈਨੂੰ ਵੀ ਉੱਧਰ ਭੇਜਿਆ, ਤੁਸੀਂ ਕਹਿੰਦੇ ਝਾੜੂ ਪੋਚੇ ਦਾ ਕੰਮ ਨਹੀਂ ਕਰਵਾਉਂਗੇ, ਮੈਂ ਤੇ ਕਰਵਾਏ ਕਰਦੇ ਤਾਂ ਨਹੀਂ। ਤੁਸੀਂ ਕਹਿੰਦੇ ਤੇ ਮੈਡਮ ਨਾਲ ਗੱਲ ਕਰਕੇ ਵੀ ਮੈਂ ਤੁਹਾਨੂੰ ਦੱਸਦਾ।
ਚਲੋ ਹੁਣ ਇਹਨੂੰ ਪਤਾ ਨਾ ਕਰੋ, ਹੁਣ ਇਹਨੂੰ ਪਤਾ ਨਾ ਕਰੋ, ਇੰਨੇ ਨਹੀਂ ਹੋ ਸਕਦਾ ਨਾ ਬੰਦੇ ਕਰਦੇ
ਪਹਿਲਾਂ ਮੈਂ ਕੀਤਾ 18 ਤਰੀਕ ਜੁਆਇਨ ਕੀਤਾ, 22 ਅਗਸਤ ਦੀ ਗੱਲ। ਮੈਂ ਲਾਇਬ੍ਰੇਰੀ, ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਵੀ ਮੇਰੇ 22 ਅਗਸਤ ਤੇ ਇਹਦੀ ਡਿਊਟੀ ਬੰਦ ਸੀ। ਮੈਂ ਤੁਹਾਨੂੰ ਸਾਫ਼ ਜੀ, ਮੈਂ 18 ਨੂੰ ਜੁਆਇਨ ਕਰ ਰਿਹਾ, 22 ਤੋਂ ਇਹਨਾਂ ਦੀ ਡਿਊਟੀ ਬੰਦ ਸੀ। ਮੈਨੂੰ ਇਹਨਾਂ ਦਾ ਬਾਅਦ ਮੈਂ ਤੁਹਾਨੂੰ ਕਹਾਂ, ਮੈਂ ਖੁਦ ਬੁਲਾਇਆ, ਤੁਸੀਂ ਮੇਰੇ ਕੋਲ ਆਏ।
ਹੋਈ ਤਾਂ ਤੁਹਾਡੇ ਤੋਂ ਬਾਅਦ ਹੈ।
ਮੇਰੇ ਤੋਂ ਬਾਅਦ ਹੋਈ ਜੀ, 4 ਦਿਨ, ਲੇਕਿਨ ਮੈਨੂੰ 4 ਦਿਨ ਇਹਦਾ ਨਾਂ ਜੋ ਆ ਗਿਆ, ਮੈਨੂੰ ਸਤੰਬਰ 'ਚ ਪਤਾ ਲੱਗਿਆ ਵੀ ਅੱਛਾ।
ਕੀ ਨਾਮ ਨਹੀਂ ਮੈਡਮ ਦਿੱਤਾ ਸੀ?
ਵੀ ਦੇਖੋ,
ਤੁਸੀਂ ਕਦੀ ਮੈਡਮ, ਇੱਕ ਮਿੰਟ, ਐਜ਼ ਏ ਸੀਨੀਅਰ।
ਬਿਲਕੁਲ।
ਤੁਸੀਂ ਮੈਡਮ ਨੂੰ ਪੁੱਛ ਸਕਦੇ ਕਿਉਂ ਕੱਢ ਰਹੇ?
ਹਾਂਜੀ। ਮੇਰੀ ਗੱਲ ਸੁਣੋ ਜੀ, ਇਹ ਇੱਕ ਸੁਣ ਲੈ ਹੁਣ।
ਯਾਰ, ਤੁਸੀਂ ਮੈਡਮ
ਡਿਊਟੀ ਤੇ ਨਹੀਂ ਆ ਰਹੇ ਸੀਗੇ, ਮੇਰਾ ਸੁਣੋ ਜੀ।
ਨਹੀਂ, ਡਿਊਟੀ ਤੇ ਮੈਂ ਆਪਣੀ ਘਰ ਬੈਠੀ 22 ਤਰੀਕ ਨੂੰ ਫੋਨ ਕੀਤਾ ਵੀ ਤੁਸੀਂ ਆਉਣਾ ਨਹੀਂ ਹੈ, ਕਿਸੇ ਨੂੰ ਦੱਸਣਾ ਨਹੀਂ ਹੈ।
ਪੁਆਇੰਟ ਤੇ ਨਹੀਂ ਆਏ।
ਹਾਂ, ਉਹੀ
23 ਤਰੀਕ ਨੂੰ ਮੈਂ ਘਰ ਆਈ, ਮੈਂ 23 ਤਰੀਕ ਨੂੰ ਮੈਂ ਆਫਿਸ ਆਈ, ਮੈਡਮ 2 ਘੰਟੇ ਬੈਠ ਕੇ ਗਈ ਸਰ।
ਡਿਊਟੀ ਤੇ ਨਹੀਂ ਆ ਰਹੇ ਸੀਗੇ, ਡਿਊਟੀ ਤੇ ਨਹੀਂ ਆ ਰਹੇ ਸੀਗੇ।
ਇੱਕ ਮਿੰਟ, ਆਪਾਂ ਜਾਣਾ ਹੈ। ਅੱਜ ਦਾ ਮੁਲਾਜ਼ਮਾਂ ਨੇ ਲਾਇਆ ਤਾ ਧਰਨਾ, ਇੱਦਾਂ ਦਾ ਕੋਈ ਬੇਵਕੂਫ ਹੈ, ਪੂਰਾ ਚੰਗਰ ਧਰਨਾ ਲਾਊਗਾ ਗੇਟ ਅੱਗੇ।
ਫਿਰ ਕੀ ਕਹੋਗੇ?
ਬੱਚਿਆਂ ਨੂੰ ਛੱਡੋ ਤੁਸੀਂ।
ਇਹ ਮੇਰੇ ਕੋਲ ਆਏ ਵੀ ਮੇਰੀ ਡਿਊਟੀ ਬੰਦ ਕੀਤੀ ਹੈ, ਮੈਂ ਡਿਊਟੀ ਤੇ, ਮੈਂ ਇਹਨਾਂ ਨੂੰ ਡਿਊਟੀ ਤੇ ਬੁਲਾਇਆ ਜੀ, ਪੁੱਛੋ ਜੀ, ਇਹਨਾਂ ਨੂੰ ਦੱਸਿਆ ਕਿ ਨਹੀਂ ਦੱਸਿਆ?
ਮੈਡਮ ਦਾ ਮੰਨਦੇ। ਮੈਡਮ।